ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਵੀਹ ਅਗਸਤ ਨੂੰ ਪੰਜਾਬ ਦੇ ਮੌਸਮ ਦੀ ਕਿ ਅੱਜ ਵੀਹ ਅਗਸਤ ਨੂੰ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ। ਸੋ ਵੀਰੋ, ਅਨੁਮਾਨ ਦੇ ਆਧਾਰ ਤੇ ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਅੱਜ ਵੀਹ ਅਗਸਤ ਨੂੰ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਸਵੇਰ ਤੋਂ ਕੀ ਹੀ ਵੀਰੋ ਹਲਕੀ ਫੁਲਕੀ ਬੱਦਲਵਾਈ ਵਾਲਾ ਰਹੇਗਾ। ਕਿਸੇ ਖੇਤਰਾਂ ਦੇ ਵਿੱਚ ਸੰਘਣੀ ਬੱਦਲਵਾਈ, ਕਿਸੇ ਖੇਤਰਾਂ ਵਿੱਚ ਹਲਕੀ ਫੁਲਕੀ ਬੱਦਲਾਂ ਦੀ ਆਵਾਜਾਈ ਦੇਖਣ ਨੂੰ ਮਿਲੇਗੀ। ਹਵਾਵਾਂ ਦਾ ਰੁੱਖ ਵੀਰੋ ਸਵੇਰ ਦੇ ਸਮੇਂ ਮੱਧਮ ਰਫ਼ਤਾਰ ਦੀਆਂ ਹਵਾਵਾਂ ਰਹਿਣਗੀਆਂ, ਪਰ ਥੋੜ੍ਹਾ ਜਿਹਾ ਵੀਰੋ ਜਿਵੇਂ ਜਿਵੇਂ ਦਿਨ ਚੜ੍ਹੇਗਾ, ਦਸ ਗਿਆਰਾਂ ਵਜੇ ਨੂੰ ਵੀਰੋ ਹਵਾ ਹਵਾ ਦੀ ਗਤੀ ਥੋੜ੍ਹੀ ਤੇਜ਼ ਹੋਵੇਗੀ। ਹਵਾਵਾਂ ਵੀਰੋ ਜ਼ਿਆਦਾਤਰ ਦੱਖਣ ਪੱਛਮ ਦਿਸ਼ਾ ਤੋਂ ਵਗਣਗੀਆਂ ਅਤੇ ਵੀਰੋ ਦਿਨ ਦੇ ਸਮੇਂ ਚੰਗੀ ਰਫ਼ਤਾਰ ਦੀਆਂ ਹਵਾਵਾਂ ਵਗ ਸਕਦੀਆਂ ਨੇ। ਦਿਨ ਦੇ ਸਮੇਂ ਵੀਰੋ ਅੱਜ ਟੁੱਟਵਾਂ ਮਾਹੌਲ ਰਹੇਗਾ। ਕੁਛ ਘੰਟੇ ਵੀਰੋ ਦੋ ਚਾਰ ਘੰਟਿਆਂ ਤੱਕ ਮੌਸਮ ਸਾਫ਼ ਹੀ ਰਹੇਗਾ, ਤਕਰੀਬਨ ਧੁੱਪ ਰਹੇਗੀ ਵੀਰੋ। ਕਿਸੇ ਖੇਤਰਾਂ ਦੇ ਵਿੱਚ ਹਲਕੀ ਫੁਲਕੀ ਬੱਦਲਵਾਈ ਆਵਾਜਾਈ ਕਰਨਗੇ ਅਤੇ ਹਲਕਾ ਫੁਲਕਾ ਮੀਂਹ ਕਿਣਮਣ ਵੀ ਵੀਰੋ ਵੱਖ ਵੱਖ ਖੇਤਰਾਂ ਦੇ ਵਿੱਚ ਹੋ ਸਕਦੀ ਹੈ। ਪਰ ਵੀਰੋ ਆਉਂਦੇ ਦੋ ਤਿੰਨ ਘੰਟੇ ਤੋਂ ਬਾਅਦ ਥੋੜ੍ਹੇ ਬਰਸਾਤ ਦੇ ਅਸਰ ਵਧਣਗੇ। ਵੱਖ ਵੱਖ ਖੇਤਰਾਂ ਦੇ ਵਿੱਚ ਆਪਾਂ ਨੂੰ ਤਕਰੀਬਨ ਪੰਤਾਲੀ ਪੰਜਾਹ ਪਰਸੈਂਟ ਖੇਤਰਾਂ ਦੇ ਵਿੱਚ ਵੀਰੋ ਬੱਦਲਾਂ ਦੇ ਨਾਲ ਆਪਾਂ ਨੂੰ ਬਰਸਾਤੀ ਕਾਰਵਾਈਆਂ ਦੇਖਣ ਨੂੰ ਮਿਲਣਗੀਆਂ। ਹਲਕਾ ਦਰਮਿਆਨਾ ਤੇਜ਼ ਛਾਟੇਦਾਰ ਮੀਂਹ ਵੀਰੋ ਵੱਖ ਵੱਖ ਟੁੱਟਵੇਂ ਖੇਤਰਾਂ ਦੇ ਵਿੱਚ ਆਪਾਂ ਨੂੰ ਅੱਜ ਦਿਨ ਦੇ ਸਮੇਂ ਵੀ ਦੇਖਣ ਨੂੰ ਮਿਲੇਗਾ। ਵੀਰੋ ਅਚਾਨਕ ਜੋ ਗਰਜ ਚਮਕ ਵਾਲੇ ਬੱਦਲ ਬਣਦੇ ਨੇ, ਉਹ ਤਕਰੀਬਨ ਆਪਾਂ ਨੂੰ ਵੀਰੋ ਗਿਆਰਾਂ ਬਾਰਾਂ ਵਜੇ ਤੋਂ ਲੈ ਕੇ ਤਕਰੀਬਨ ਵੀਰੋ ਸ਼ਾਮ ਦੇ ਅੱਠ ਨੌ ਵਜੇ ਤੱਕ ਉਹਨਾਂ ਦੇ ਟੁੱਟਵੀਆਂ ਕਾਰਵਾਈਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਕਦੇ ਵੀਰੋ ਕਿਸੇ ਖੇਤਰ ਦੇ ਵਿੱਚ, ਕਦੇ ਕਿਸੇ ਖੇਤਰ ਦੇ ਵਿੱਚ ਬੱਦਲਾਂ ਦੀ ਜੋ ਵੀਰੋ ਵਾਰੀ-ਵਾਰੀ ਬਣਦੇ ਵਿਗੜਦੇ ਰਹਿਣਗੇ। ਛੋਟਾ ਮੋਟਾ ਵੀਰੋ ਬਰਸਾਤ ਤੇ ਸਪੈਲ ਲੱਗੇ, ਫਿਰ ਤੋਂ ਮੌਸਮ ਸਾਫ਼ ਹੋ ਗਿਆ, ਫਿਰ ਤੋਂ ਬੱਦਲ ਦੁਬਾਰਾ ਹੋ ਗਿਆ, ਫਿਰ ਤੋਂ ਮੌਸਮ ਸਾਫ਼ ਹੋ ਗਿਆ, ਛੋਟੀਆਂ ਮੋਟੀਆਂ ਕਾਰਵਾਈਆਂ ਮਿਲ ਗਈਆਂ। ਸੋ ਵੀਰੋ ਇੱਦਾਂ ਤੇਜ਼ ਛਾਟੇਦਾਰ ਮੀਂਹ ਵੀ ਆਪਾਂ ਨੂੰ ਵੱਖ ਵੱਖ ਖੇਤਰਾਂ ਦੇ ਵਿੱਚ ਅੱਜ ਦੇਖਣ ਨੂੰ ਮਿਲੇਗਾ। ਇੱਦਾਂ ਰਲਵਾਂ ਮਿਲਵਾਂ ਮਾਹੌਲ ਵੀਰੋ ਅੱਜ ਰਹੇਗਾ। ਦਿਨ ਦੇ ਟੈਂਪਰੇਚਰ ਤਕਰੀਬਨ ਬੱਤੀ ਤੇਤੀ ਡਿਗਰੀ ਦੇ ਆਸ-ਪਾਸ ਰਹਿਣਗੇ। ਕੋਈ ਜ਼ਿਆਦਾ ਵੀਰੋ ਵੱਡੀ ਗਰਮੀ ਨਹੀਂ ਹੋਵੇਗੀ, ਥੋੜ੍ਹੀ ਮੋਟਾ ਧੁੱਪ ਛਾਂ ਦਾ ਮਾਹੌਲ ਬਣਿਆ ਰਹੇਗਾ ਅਤੇ ਵੀਰੋ ਧੁੱਪ ਦੇ ਸਮੇਂ ਥੋੜ੍ਹੀ ਮੋਟਾ ਗਰਮੀ ਵੀ ਪਰੇਸ਼ਾਨ ਕਰ ਸਕਦੀ ਹੈ। ਰਾਤ ਦੇ ਟੈਂਪਰੇਚਰ ਵੀਰੋ ਸਤਾਈ ਤੋਂ ਅਠਾਈ ਡਿਗਰੀ ਦੇ ਆਸ-ਪਾਸ ਰਹਿਣਗੇ ਅਤੇ ਦਿਨ ਦੇ ਵੀਰੋ ਵੱਧ ਤੋਂ ਵੱਧ ਚੌਂਤੀ ਪੈਂਤੀ ਡਿਗਰੀ ਦੇ ਆਸ-ਪਾਸ ਰਹਿਣਗੇ। ਬੱਦਲਾਂ ਦੀ ਆਵਾਜਾਈ ਬਣੀ ਰਹੇਗੀ। ਹੋਰ ਵੀਰੋ ਮੌਸਮ ਦੇ ਵਿੱਚ ਕੋਈ ਵੱਡੀ ਤਬਦੀਲੀ ਉਹ ਨਹੀਂ ਹੈ ਕਿ ਸਿਸਟਮ ਸਾਰੇ ਹੀ ਪੰਜਾਬ ਨੂੰ ਕਵਰ ਕਰੇ। ਤਕਰੀਬਨ ਵੀਰੋ ਪੰਜਾਹ ਪਰਸੈਂਟ ਖੇਤਰਾਂ ਦੇ ਵਿੱਚ ਟੁੱਟਵੇਂ ਸਮੇਂ ਵੱਖ-ਵੱਖ ਸਮੇਂ ਦੇ ਵਿੱਚ ਅੱਜ ਆਪਾਂ ਨੂੰ ਬਰਸਾਤ ਹੋਣ ਦੀ ਉਮੀਦ ਬਣੀ ਹੋਈ ਆ। ਬਾਕੀ ਵੀਰੋ ਸ਼ਾਮ ਦੇ ਟਾਈਮ ਜਿਵੇਂ ਵੀ ਕੋਈ ਜਾਣਕਾਰੀ ਮਿਲੂਗੀ, ਕੱਲ੍ਹ ਸਵੇਰ ਦੀ ਵੀਡੀਓ ਦੇ ਵਿੱਚ ਆਪਾਂ ਸਾਰੀ ਜਾਣਕਾਰੀ ਫਿਰ ਤੋਂ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਸੋ ਵੀਰੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਸਹੀ ਅਪਡੇਟ ਲਈ ਚੈਨਲ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।